ਕਿਸੇ ਨੂੰ ਮਰਜ਼ੀ ਲਾ।
ਮੈਂ ਦੱਸੂਗਾ ਬਾਪੂ ਨੂੰ।
ਦੱਸ ਦੀ।
ਵੀ ਕਿਸੇ ਨਾਲ ਗੱਲਾਂ ਕਰਦੀ ਆ ਚੋਰੀ ਚੋਰੀ।
ਮੈਂ ਵੀ ਕਿਸੇ ਨੂੰ ਫੋਨ ਲਾਉਣਾ, ਬਾਪੂ ਖਬਰ ਹੈ ਕਿਹਨੂੰ ਕਿਹਨੂੰ ਲਾਉਂਦਾ।
ਬਾਪੂ ਕੋਲ ਫੋਨ ਹੈਗਾ?
ਕਿ ਬਾਪੂ ਦੇ ਬਿਨਾਂ ਫੋਨ ਤੋਂ ਹੈ।
ਆਏ ਹਾਏ ਹਾਏ ਹਾਏ, ਗਲਤ ਗੱਲ ਆ, ਦੇਖ ਲੈ ਫੋਨ।
ਮੈਂ ਤਾਂ ਤੜਕੇ ਆ ਜਾਂਦੀ ਬਾਪੂ ਫੋਨ ਹੀ
ਐਂ ਫੋਨ ਦਾ ਕੱਟ ਦੇ ਚੰਗਾ, ਚੱਲ ਪੈਸੇ।
ਹਾਂ, ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ? ਹਾਂ।
ਆ ਜਾਂਦੇ ਨੇ ਫਿਰ ਉਹ ਪੱਗ ਜੀ ਦਾ ਬੰਦਾ, ਉਹਦਾ ਟਾਈਮ ਨਹੀਂ ਹੁੰਦਾ, ਉਧਰੋਂ ਡੀਜੇ ਦੀ ਆਵਾਜ਼ ਚੱਕ ਦਿੰਦੇ।
ਇੱਥੇ, ਇੱਥੇ।
ਬੱਬੂ ਮਾਨ ਸਟਾਈਲ ਕਰਨ।
ਖੜ ਜਾ ਯਾਰ।
ਖੜ ਜਾ।
ਚੱਲੂਗਾ ਉਹ, ਜਿੰਦਾ ਹੈ, ਜਿੰਦਾ।
ਖੜ ਜਾ, ਮਾਸੀ ਹੱਥ ਨਾਲ ਲੈ ਕੇ ਜਾਊ ਚੱਕ ਕੇ। ਇਹ ਆ ਮਾਸੀ ਦਲੇਰ।
ਮਾਸੀ ਨਾ ਯਾਰ, ਇਹ ਗੱਲ ਨਹੀਂ।
ਅੱਛਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਵੀਰੇ ਸਾਰੇ ਠੀਕ ਠਾਕ ਹੋਵੋਗੇ। ਬੜੇ ਲੰਮੇ ਸਮੇਂ ਬਾਅਦ ਆਪਾਂ ਵਲੌਗ ਬਣਾ ਰਹੇ ਹਾਂ ਤੇ ਜ਼ਰੂਰੀ ਗੱਲਾਂ ਕਰਨੀਆਂ ਤੁਹਾਡੇ ਨਾਲ। ਜ਼ਰੂਰੀ ਗੱਲਾਂ ਕੀ ਨੇ? ਅੱਜ ਦਾ ਚਲੋ ਜਿਹੜਾ ਸ਼ੂਟ ਆ ਝੂਠੀ ਵਿਚੋਲਣ ਦਾ, ਉਹਦੇ ਲਈ ਮੈਂ ਨਿਕਲ ਗਿਆ ਘਰੋਂ। ਤੇ ਜਿਹੜਾ ਦੂਜੀ ਵੀਡੀਓ ਚੱਲਦੀ ਸੀ ਆਪਣੀ ਸਕੀਆਂ ਭੈਣਾਂ, ਉਹਦਾ ਵੀਰੇ ਐਂਡ ਹੋ ਚੁੱਕਿਆ। ਸਾਰੇ ਜਣੇ ਉਸ ਸਟੋਰੀ ਦੇ ਨਾਲ ਜੁੜੋ ਤੇ ਜਿਹੜੇ ਵੀਰ ਕਹਿੰਦੇ ਸੀ ਵੀ ਬਾਈ ਐਂਡ ਕਰ ਦਿਓ, ਐਂਡ ਕਰ ਦਿਓ, ਚਲੋ ਜੀ ਹੁਣ ਉਹਦਾ ਐਂਡ ਹੋ ਗਿਆ। ਐਂਡ ਦਾ ਜਿਹੜਾ ਤੁਸੀਂ ਨੇ ਨਜ਼ਾਰਾ ਦੇਖਣਾ, ਬਹੁਤ ਸੋਹਣਾ ਐਂਡ ਹੋਇਆ ਤੇ ਸਟੋਰੀ ਪੂਰੀ ਗਜ਼ਬ ਦੀ ਬਣ ਗਈ। ਤੇ ਅੱਜ ਦੇ ਲਈ ਆਪਾਂ ਨਿਕਲੇ ਆ, ਦਿਖਾਉਣੇ ਆ ਅੱਗੇ ਆਪਣੇ ਸਾਰੇ ਮਿੱਤਰ ਹੋਣਗੇ ਜਿਹੜੇ ਸ਼ੂਟ ਤੇ ਹੁੰਦੇ ਨੇ, ਸਾਰੀ ਟੀਮ। ਸੋ ਇਹ ਮੇਰਾ ਪਿੰਡ ਆ ਜੀ, ਪਿੰਡੋਂ ਨਿਕਲਿਆ ਮੈਂ ਹਜੇ ਹੁਣੀ ਜਸਟ। ਪਿੰਡ ਮੇਰਾ, ਜਿਹੜੇ ਲੋਕ ਪੁੱਛਦੇ ਨੇ ਪਿੰਡ ਕਿਹੜਾ, ਮੇਰਾ ਪਿੰਡ ਆ ਬਾਈ ਭਾਈ ਕੀ ਪਿਸ਼ੌਰ ਤੇ ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ। ਪਰ ਸਾਡੀ ਤਹਿਸੀਲ ਬਦਲਦੀ ਰਹਿੰਦੀ ਹੈ, ਕਦੇ ਕਿਹੜੇ ਪਾਸੇ ਵਗ ਜਾਂਦੇ ਅਸੀਂ, ਕਦੇ ਕਿਹੜੇ ਪਾਸੇ। ਤੇ ਠੀਕ ਹੈ ਜੀ, ਦਿਖਾਉਣੇ ਆ, ਕੰਟੀਨਿਊ ਜੁੜੇ ਰਹੋ। ਕੀ ਹੋ ਗਿਆ ਇਹ?
ਇਹਨੂੰ ਐਂ ਕਰ ਦੇ।
ਇਹ ਤਾਂ ਮਰ ਗਿਆ।
ਕਰ ਦੇ ਯਾਰ, ਨਹੀਂ ਮਰਦਾ ਐ, ਫਿਰ ਸਹੀ ਹੋ ਜਾਏਗਾ।
ਇਹ ਖੜ ਜਾ ਇਹਨੂੰ।
ਹਾਂ, ਐਂ ਕਰ ਦੇ, ਵਿਚਾਰਾ ਭੱਜੂਗਾ ਯਾਰ, ਇਹ ਤਾਂ ਉੱਠਿਆ ਨਹੀਂ ਜਾ ਰਿਹਾ, ਮੈਨੂੰ ਬਹੁਤ ਬੁਰਾ ਲੱਗ ਰਿਹਾ।
ਇਹਨੂੰ ਚੱਕ ਕੇ ਬਾਹਰ ਸਿੱਟਿਆ।
ਚੱਕਾ ਦੇ ਨਾ ਚੱਕਾ।
ਕੋਈ ਚੀਜ਼ ਲਿਆ ਬਈ। ਬਹੁਤ ਵੱਡਾ ਹਾਦਸਾ ਕਰਤਾ ਇਹਨੇ, ਦੇਖ ਲੈ, ਕੋਕਰੋਚ ਮਾਰਤਾ ਮੂਧਾ। ਇਹ ਲੈ, ਇਹ ਲੈ, ਅੱਜ ਪਤਾ ਲੱਗੂ ਬੇਲੀਆ ਦੇ ਜ਼ੋਰ ਦਾ। ਕਰਤਾ ਸਿੱਧਾ। ਉਹ ਤਾਂ ਕਹਿੰਦਾ ਮੈਂ ਤਾਂ ਜਾਂਦਾ ਨਹੀਂ, ਉਹ ਤਾਂ ਜਾਨ ਹੀ ਨਹੀਂ ਹੈਗੀ ਉਹ 'ਚ।
ਵਗ ਜਾ ਬਈ।
ਕਿਰਨਾ ਮਾਸੀ ਨੇ ਕੋਕਰੋਚ ਮਾਰਤਾ।
ਹਾਏ ਪਾਪਣੇ।
ਖੜ ਜਾ, ਖੜ ਜਾ, ਖੜ ਜਾ ਯਾਰ।
ਖੜ ਜਾ।
ਚੱਲੂਗਾ ਉਹ, ਜਿੰਦਾ ਹੈ, ਜਿੰਦਾ।
ਖੜ ਜਾ, ਮਾਸੀ ਹੱਥ ਨਾਲ ਲੈ ਕੇ ਜਾਊ ਚੱਕ ਕੇ। ਇਹ ਆ ਮਾਸੀ ਦਲੇਰ।
ਮਾਸੀ ਨਾ ਯਾਰ, ਇਹ ਗੱਲ ਨਹੀਂ।
ਅੱਛਾ।
ਬਾਹਰ ਸਿੱਟਿਓ।
ਇਹ ਵਿਚਾਰਾ ਕੀ ਕਹਿੰਦਾ? ਕੁਛ ਨਹੀਂ ਕਹਿੰਦਾ।
ਹਾਂ, ਇਹ ਤਾਂ ਕੁਛ ਨਹੀਂ ਕਹਿੰਦਾ। ਦੇਖ, ਇਹ ਤਾਂ ਮਨ ਕਰੇ ਖਾ ਵੀ ਜਾਵੇ ਮਾਸੀ ਦਾ।
ਸਿੱਟ ਕੇ ਨਹੀਂ ਆਣਾ।
ਮਾਸੀ ਦਾ ਮਨ ਕਰੇ ਖਾ ਵੀ ਜਾਵੇ।
ਜਿੰਦਾ ਉਹ, ਸਿੱਟ ਕੇ ਨਹੀਂ ਆਣਾ।
ਮਾਸੀ ਦਾ ਮਨ ਕਰੇ ਕੋਕਰੋਚ ਖਾ ਜੇ। ਹਾਂ, ਆ ਗਿਆ। ਸਾਰੇ ਬਹੁਤ ਖੁਸ਼ ਨੇ, ਸਾਰਾ ਸਭ ਕੁਝ ਠੀਕ ਹੈ, ਪਰ ਇੱਕ ਚੀਜ਼ ਦਿਖਾਵਾਂ ਤੁਹਾਨੂੰ।
ਪਤਾ ਨਹੀਂ ਕੀ ਹੋ ਗਿਆ, ਉਰੇ ਖੂਹ ਤੇ ਬੈਠੀ ਹੈ। ਹੈਂ? ਨਹੀਂ, ਕੋਈ ਚੱਕਰ ਨਹੀਂ ਹੁੰਦਾ, ਐਂ ਥੋੜੀ ਹੁੰਦਾ ਵੀ ਤੂੰ ਅੰਦਰ ਬਹਿ ਕੇ ਗੱਲ ਕਰ ਲੈ।
ਮੈਨੂੰ 100 ਗੱਲ ਕਰਨੀ ਪੈਂਦੀ ਐ। ਤੂੰ ਮੇਰੇ ਮਗਰ ਕੀ ਵੜੇਵੇਂ ਲੈਣ ਆਇਆ?
ਨਾ ਨਾ ਮੇਰੇ ਐਡੀ ਦੂਰ ਉਰੇ, ਇੱਕ ਤਾਂ ਹੁੰਦੀ ਹੈ ਗੱਲ ਪੜਦੇ ਨਾਲ, ਆਪਦੀ ਤਾਂ ਪੜਦੇ ਨਾਲ ਕਰ ਰਹੀ ਹੈਗਾ ਕਿ ਦੇਖ ਲੈ ਕਿਵੇਂ ਬੀਹੀ ਚ ਬੈਠੀ ਆ।
ਤੂੰ ਕੀ ਕਰਨ ਆਇਆ ਪਰਦਾ ਹੀ ਹੈ ਫਿਰ, ਮੇਰੇ ਆਲੇ ਦੁਆਲੇ ਕੌਣ ਹੈ? ਮੇਰੇ ਆਲੇ ਦੁਆਲੇ ਕੋਈ ਵੀ ਨਹੀਂ, ਪਰਦੇ ਨਾਲ ਗੱਲ ਕਰਦੀ ਮੈਂ।
ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਮੇਰੀ ਮਾਂ, ਚੰਗਾ ਨਹੀਂ ਲੱਗਦਾ। ਆਹੋ, ਅੱਜ ਫੋਨ ਉਹਦੀ ਥੱਲੇ ਲਾਤਾ। ਕਿਹਨੂੰ ਕਿਹਨੂੰ ਫੋਨ ਲਾਇਆ ਤੀ?
ਕਿਸੇ ਨੂੰ ਮਰਜ਼ੀ ਲਾ।
ਮੈਂ ਦੱਸੂਗਾ ਬਾਪੂ ਨੂੰ ਵੀ ਕਿਸੇ ਨਾਲ ਗੱਲਾਂ ਕਰਦੀ ਆ ਚੋਰੀ ਚੋਰੀ।
ਦੱਸ ਦੀ। ਮੈਂ ਵੀ ਕਿਸੇ ਨੂੰ ਫੋਨ ਲਾਉਣਾ, ਬਾਪੂ ਖਬਰ ਹੈ ਕਿਹਨੂੰ ਕਿਹਨੂੰ ਲਾਉਂਦਾ।
ਬਾਪੂ ਕੋਲ ਫੋਨ ਹੈਗਾ?
ਕਿ ਬਾਪੂ ਦੇ ਬਿਨਾਂ ਫੋਨ ਤੋਂ ਹੈ।
ਆਏ ਹਾਏ ਹਾਏ ਹਾਏ, ਗਲਤ ਗੱਲ ਆ, ਦੇਖ ਲੈ ਫੋਨ ਐਂ ਫੋਨ ਦਾ ਕੱਟ ਦੇ ਚੰਗਾ, ਚੱਲ ਪੈਸੇ ਮੱਚੀ ਜਾਂਦੇ ਨੇ। ਕੱਟ ਦਾ। ਚੱਲ। ਸੀਬੋ ਉਰੇ ਬੈਠੀ ਕਿਸੇ ਨਾਲ ਗੱਲਾਂ ਮਾਰਦੀ ਸੀ ਚੋਰੀ ਚੋਰੀ। ਸੀਬੋ ਕੱਲੀ।
ਚੱਲ ਅੰਦਰ, ਚੱਲ ਅੰਦਰ।
ਸੀਬੋ, ਇਹ ਗਲਤ ਗੱਲ ਹੈ, ਦੇਖ ਲੈ, ਖੂਹ ਤੇ ਬਹਿ ਕੇ ਗੱਲਾਂ ਕਰਦੀ ਹੈ।
ਸੀਬੋ ਕਿਸੇ ਨੂੰ ਫੋਨ ਲਾ ਰੱਖਿਆ ਸੀ ਸੀਬੋ ਨੇ। ਸੀਬੋ ਨੇ ਕਿਸੇ ਬੰਦੇ ਨੂੰ ਫੋਨ ਲਾ ਰੱਖਿਆ ਸੀ।
ਹਾਏ ਸੀਬੋ।
ਦੇਗੀ ਧੋਖਾ। ਨਹੀਂ ਟਲੀ, ਨਹੀਂ ਟਲੀ, ਦੇਗੀ ਧੋਖਾ। ਚੱਲ ਛੇਤੀ ਆ ਬੀਬੀ, ਸੀਨ ਹੈ।
ਚਲੋ ਸੀਨ ਸੂਨ ਲਾਈਏ ਬਾਈ।
ਐਡਾ ਵੱਡਾ ਘਰ ਪਿਆ ਸੀ, ਕਿਸੇ ਕੋਨੇ 'ਚ।
ਰੁਮਾਲ ਕਾਹਤੋਂ ਬੰਨ੍ਹ ਲਈ ਤੈਂ?
ਹਜੇ ਮੈਂ ਉਹਦੀ ਰੀਸ ਕਰ ਰਿਹਾ, ਜਿਹੜੇ ਉਹ ਨਹੀਂ ਹੁੰਦੇ, ਆਰਕੈਸਟਰਾ ਵਾਲੇ ਹੁੰਦੇ ਨੇ।
ਪਹਿਲਾਂ ਧਾਰਮਿਕ ਉਹ ਲਾਉਂਦੇ ਨੇ।
ਅਰਦਾਸ ਕਰਾਂ। ਐ ਨਹੀਂ ਕਰਦੇ ਹਾਂ। ਰੁਮਾਲ ਜੀ
ਜਿਹਦੇ ਵਿੱਚ ਆ ਸਵਾਰ ਸਾਰੀ ਦੁਨੀਆ।
ਫਿਰ ਦੂਆ ਚ ਉਹ ਲਾਹ ਦਿੰਦੇ ਨੇ। ਚਲੋ, ਆਪਾਂ ਕਿਸੇ ਦਾ ਧਰਮ ਦਾ ਨਿਰਾਦਰ ਨਹੀਂ ਕਰ ਰਹੇ, ਚਲੋ ਐਜ਼ ਏ ਐਂਟਰਟੇਨਮੈਂਟ। ਚਲੋ ਲਾਹ ਕੇ ਵੀ ਰੰਗਾ ਰੰਗ ਪ੍ਰੋਗਰਾਮ ਸਟਾਰਟ ਕਰ ਦਿੰਦੇ ਨੇ।
ਹਾਂ।
ਫਿਰ ਆਪਦਾ ਉਹ ਟੇਕਦੇ ਨੇ ਮੱਥਾ ਜਿਹਾ।
ਹਾਂ।
ਤੇ ਐਂ
ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ।
ਆ ਜਾਂਦੇ ਨੇ, ਫਿਰ ਉਹ ਪੱਗ ਜੀ ਦਾ ਬੰਨ੍ਹਣ ਦਾ ਟਾਈਮ ਨਹੀਂ ਹੁੰਦਾ, ਉਧਰੋਂ ਡੀਜੇ ਦੀ ਆਵਾਜ਼ ਚੱਕ ਦਿੰਦੇ ਨੇ।
ਇੱਥੇ, ਇੱਥੇ।
ਬੱਬੂ ਮਾਨ ਸਟਾਈਲ ਕਰਨ। ਹਾਂਜੀ ਮਿੱਤਰੋ, ਹੁਣ ਮੈਂ ਬੁੜਾ ਬਣੂੰਗਾ।
ਹਾਂ।
ਚਾਦਰਾ ਦੇਖ ਲਿਆ, ਕੁੜਤਾ ਦੇਖ ਲਿਆ।
ਹਾਂ।
ਉਦੋਂ ਬਾਅਦ ਚ ਤੁਹਾਨੂੰ ਦਾੜ੍ਹੀ ਦੇ ਰੰਗ ਲਾ ਕੇ ਦਿਖਾਊਂਗਾ, ਪੱਗ ਬੰਨ੍ਹ ਕੇ।
ਹਾਂ। ਹਾਂ।
ਪ੍ਰੋਪਰ ਲੁੱਕ ਦਿਖਾਊਂਗਾ ਵੀ ਮੈਂ ਕਿਹੋ ਜਿਹਾ ਬਣ ਜਾਊਂਗਾ।
ਠੀਕ ਆ, ਓਕੇ।
ਆ ਜਾਓ ਫਿਰ।
ਓਕੇ।
ਲਓ ਬਈ ਮਿੱਤਰੋ, ਪੱਗ ਸਹੀ ਨਹੀਂ ਬੰਨ੍ਹੀ ਗਈ ਬੁੜਿਆਂ ਵਾਲੀ। ਥੋੜੀ ਇਧਰੋਂ ਥੋੜੀ ਜਿਹੀ ਲੁੱਕ ਦੂਜੀ ਆ ਗਈ ਹੈ ਨਾ ਕਾਇਮ, ਕੱਲੀਆਂ ਅੱਖਾਂ ਰਹਿ ਗਈਆਂ। ਨਿਸ਼ਾਨੀ ਰੱਖੀ ਆ ਇਹ ਮੈਂ ਵੀ, ਦੇਖ ਲਓ ਭਾਈ, ਐਂ ਜੇ ਬਣ ਜਾਂਦਾ ਹੁੰਦਾ ਬੰਦਾ, ਕੀ ਤੋਂ ਕੀ ਬਣ ਜਾਂਦਾ ਹਨਾ, ਕਮਾਲ ਦੀ ਗੱਲ ਹੈ। ਚਲੋ ਕੋਈ ਗੱਲ ਨਹੀਂ ਮਿੱਤਰੋ, ਜੁੜੇ ਰਹੋ ਮੇਰੇ ਬਲੌਗਾਂ ਦੇ ਨਾਲ, ਸੋਹਣੇ ਸੋਹਣੇ ਬਲੌਗ ਬਣਾਇਆ ਕਰਾਂਗੇ ਆਪਾਂ। ਅੱਜ ਸ਼ੁਰੂਆਤਾਂ ਨੇਗੀਆਂ, ਸਿੱਖ ਰਹੇ ਹਾਂ ਅਸੀਂ ਕੰਮ। ਹਾਂ ਵੀ ਮਿੱਤਰੋ, ਇੱਕ ਨਾ ਚਲੋ ਸ਼ੂਟ ਤੋਂ ਆਪਾਂ ਆ ਰਹੇ ਸੀਗੇ ਇੱਥੇ, ਮੇਰੇ ਪਿੰਡ ਦੇ ਲਵੇ ਪਿੰਡ ਪੈਂਦਾ ਬਾਈ ਕੌਰੀਆਂ, ਕਸਬਾ ਟਾਈਪ ਆ। ਜਿਹੜੇ ਬੰਦੇ ਨੇੜੇ ਵਾਲੇ ਆ ਉਹ ਤਾਂ ਜਾਣਦੇ ਵੀ ਹੋਣਗੇ। ਇੱਥੇ ਆਪਣਾ ਬਾਈ ਆ, ਇਹਨੇ ਸ਼ਾਪ ਕੀਤੀ ਆ ਬਾਈ, ਸ਼ੂਜ਼ ਨੇ ਬਾਈ ਲਵੇ ਬਹੁਤ ਸੋਹਣੇ। ਆ ਮਿੱਤਰ ਆਪਣਾ ਬਬਲੂ ਜੋਸ਼ੀ।
ਸਤਿ ਸ਼੍ਰੀ ਅਕਾਲ।
ਤੇ ਸ਼ੂਜ਼ ਵਧੀਆ ਨੇ ਤੇ ਇੱਕ ਵਾਰੀ ਜ਼ਰੂਰ ਆ ਕੇ ਜਾਇਓ। ਮੈਨੂੰ ਐ ਲੱਗਦਾ ਵੀ ਇੱਕ ਨੰਬਰ ਚੀਜ਼ ਹੈ ਤੇ ਰੇਟ ਵੀ ਬਹੁਤ ਘੱਟ ਆ, ਬਹੁਤ ਜਾਇਜ਼ ਰੇਟ ਆ। ਕਹਿਣ ਦਾ ਭਾਵ ਤੁਸੀਂ ਐ ਕਹੋਗੇ ਵੀ ਯਾਰ ਜਾਂ ਤਾਂ ਇਹ ਬੂਟ ਡੁਪਲੀਕੇਟ ਹੋਣਗੇ, ਤੁਸੀਂ ਐ ਕਹੋਗੇ ਇੱਕ ਵਾਰ ਆ ਕੇ ਵੀ ਯਾਰ ਇੰਨਾ ਸਸਤਾ ਕਿਵੇਂ ਹੋ ਸਕਦਾ ਬੂਟ, ਹੋਊਗਾ ਨਾ ਚੱਕਰ?
ਹਾਂਜੀ ਹਾਂ।
ਪਰ ਤੁਸੀਂ ਇੱਕ ਵਾਰ ਆ ਕੇ ਦੇਖੋ, ਕੁਆਲਿਟੀ ਪਾ ਕੇ ਦੇਖੋ, ਯੂਜ਼ ਕਰਕੇ ਦੇਖੋ, ਫੇਰ ਪਤਾ ਲੱਗੂਗਾ। ਮੈਂ ਵੀ ਲੈ ਕੇ ਜਾਊਂਗਾ ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ।
ਵਧੀਆ ਵਧੀਆ ਆਰਟੀਕਲ ਲਿਆ ਕੇ ਦੇਵਾਂਗਾ ਬਾਈ। ਪੂਰੀ ਘੈਂਟ ਚੀਜ਼, ਜੈਨੂਇਨ ਚੀਜ਼ ਹੋਊਗੀ।
ਪੂਰੀ ਓਕੇ। ਇੱਕ ਵਾਰੀ ਆ ਜਾਓ, ਕੋਈ ਚੱਕਰ ਨਹੀਂ।